ਗਾਇਸ, ਤੇ ਅੱਜ ਮੇਰੀ ਮਾਸੀ ਦਾ ਸੀ ਬਰਥਡੇ। ਅੱਜ ਆਪਾਂ ਨਾਨੀ ਘਰੇ ਆਏ ਸੀ। ਤੇ ਗਾਇਸ, ਹੁਣ ਆਪਾਂ ਬਰਥਡੇ ਸੈਲੀਬ੍ਰੇਟ ਕਰਨ ਲੱਗੇ ਆ। ਹੁਣ ਤੁਸੀਂ ਵੇਖੋ, ਮਾਸੀ ਹੋਣੀ ਇੱਥੇ ਬੈਠੇ ਆ। ਠੀਕ ਆ, ਮੇਰੀ ਭੈਣ ਨੂੰ ਇੰਨੀ ਕਾਹਲੀ ਸੀ, ਮੇਰਾ ਬਰਥਡੇ, ਮੇਰਾ ਬਰਥਡੇ, ਜਲਦੀ ਕੇਕ ਕੱਟੋ। ਫਿਰ ਆਪਾਂ ਕੇਕ ਤੇ ਕੱਟਿਆ ਨਹੀਂ, ਮੁੜ ਕੇ ਚੀਕਾਂ ਮਾਰਨ ਲੱਗ ਪਈ। ਫਿਰ ਨਾਨੀ ਨੇ ਇਹਨੂੰ ਲਗਵਾਇਆ ਆਰੇ। ਹੁਣ ਨਾਨੂ ਵੱਲ ਦੇਖੋ, ਇੱਧਰ ਪਾਪਾ ਤੇ ਸਾਗਰ ਮਾਮੂ ਆਪਣੀਆਂ ਗੱਲਾਂ 'ਚ ਲੱਗੇ ਹੋਏ ਆ ਤੇ ਮੇਰੇ ਵੱਲ ਵਿਖਾਇਆ ਨਹੀਂ। ਤੇ ਹੁਣ ਕੇਕ ਹੀ ਨਹੀਂ ਕੱਟਦੇ ਪਏ। ਆ ਹੁਣ ਕੱਟਣ ਲੱਗੇ cake. Happy birthday to you, happy birthday to you. ਹੁਣ ਹੋ ਗਿਆ ਵਾ। ਉਹਨੇ ਪਹਿਲਾਂ ਕੈਂਡਲਸ ਬਾਹਰ ਕੱਢ ਲਏ। ਹੁਣ ਕੱਟਣ ਲੱਗੇ ਕੇਕ। ਹੁਣ ਬਸ ਪਲੇਟ 'ਚ ਪਾਣ ਲੱਗੇ ਤੇ ਆਪਾਂ ਵੀ ਖਾਣ ਲੱਗੇ ਆ। ਬਸ ਹੁਣ ਕਰੀਏ ਜਲਦੀ ਪਾਣ ਪਲੇਟ 'ਚ, ਆਪਾਂ ਨੇ ਖਾਣਾ ਵਾ। ਪਲੇਟ 'ਚ ਪਾਉਂਦੇ ਨਹੀਂ ਪਏ। ਇਹ ਬਸ ਫੋਟੋਆਂ ਖਿੱਚਦੇ ਪਏ ਤੇ ਹਰਗੁਣ ਨੂੰ ਹੀ ਖਵਾਈ ਆ। ਮੇਰੀ ਫੋਟੋ ਆ ਗਈ ਆ ਨਾਨੂ ਦੀ ਨਾਲ। ਆ ਹੁਣ ਕੱਟਣ ਲੱਗੇ ਆ, ਅੱਧੇ ਅੱਧੇ ਕੱਟ ਕੇ ਕੱਟਦੇ ਪਏ। ਉਹ ਤੁਸੀਂ ਕੇਕ ਵੇਖਿਆ? ਤੇ ਹੁਣ ਆ ਦੇਖੋ, ਆਪਾਂ ਲੱਗੇ ਹੋਏ ਆ। ਹੁਣ ਨੇਹਾ ਮਾਸੀ ਨੂੰ ਕੇਕ ਖਵਾਇਆ ਜਾਂਦਾ ਵਾ ਤੇ ਸਾਨੂੰ ਨਹੀਂ।